ਬਹਾਦਰੀ ਅਤੇ ਬਲੀਦਾਨ ਦੇ ਇਤਿਹਾਸ ਵਿੱਚ ਸਾਰਾਗੜ੍ਹੀ ਦਾ ਸਾਕਾ ਇੱਕ ਅਜਿਹਾ ਸਾਕਾ ਹੈ ਜਿਸ ਨੇ ਪੰਜਾਬੀਆਂ ਨੂੰ ਵਿਸ਼ਵ ਭਰ ਦੇ ਵਿੱਚ ਪਹਿਲੀ ਕਤਾਰ ਵਿੱਚ ਖੜ੍ਹੇ ਹੋਣ ਦੇ ਕਾਬਿਲ ਬਣਾਇਆ। ਇਹ ਜੰਗ ਸਿੱਖ ਰੈਜੀਮੈਂਟ ਦੀ ਛੱਤੀ ਸਿੱਖ ਬਟਾਲੀਅਨ ਦੇ ਉਹਨਾਂ ਬਾਈ ਸਿੱਖ ਸੂਰਬੀਰਾਂ ਦੀ ਯਾਦ ਤਾਜ਼ਾ ਕਰਾਉਂਦੀ ਹੈ, ਜੋ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਹਜ਼ਾਰਾਂ ਅਫਰੀਦੀਆਂ ਨਾਲ ਆਖਰੀ ਦਮ ਤੱਕ ਲੜਦੇ ਹੋਏ ਸ਼ਹੀਦੀ ਜਾਮ ਪੀ ਗਏ, ਜਿਸ ਨੂੰ ਵੇਖ ਸੁਣ ਕੇ ਅੰਗਰੇਜ਼ੀ ਹਾਕਮ ਵੀ ਬੁੱਲ ਟੁੱਕਦੇ ਰਹਿ ਗਏ ਸਨ। ਅਫਗਾਨਿਸਤਾਨ ਦੇ ਨਾਲ ਲੱਗਦਾ ਘਟਨਾ ਸਥਾਨ ਵਾਲਾ ਉਹ ਇਲਾਕਾ ਅੱਜ-ਕੱਲ੍ਹ ਪਾਕਿਸਤਾਨ ਵਿੱਚ ਪੈਂਦਾ ਹੈ, ਜਿੱਥੇ ਵਿਲੱਖਣ ਜੰਗ ਦੀ ਯਾਦਗਾਰ ਵੀ ਬਣੀ ਹੋਈ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਤੇ ਫਿਰੋਜ਼ਪੁਰ ਵਿੱਚ ਵੀ ਉਹਨਾਂ ਮਹਾਨ ਯੋਧਿਆਂ ਦੀ ਕੁਰਬਾਨੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਅੰਮ੍ਰਿਤਸਰ ਦੇ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵਿਖੇ ਜੰਗ ਦਾ ਦਿਨ ਮਨਾਉਂਦਿਆਂ ਉਹਨਾਂ ਮਹਾਨ ਸ਼ਹੀਦਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਗਿਆ।
ਅਠਾਰਾਂ ਸੌ ਸਤਾਨਵੇਂ ਦੇ ਵਿੱਚ ਜਦੋਂ ਅਫਰੀਦੀਆਂ ਨੇ ਬਰਤਾਨੀਆ ਤੇ ਬਰਤਾਨਵੀ ਫੌਜ ਤੇ ਹਮਲਾ ਕੀਤਾ ਸੀਗਾ, ਤਾਂ ਉਸ ਵੇਲੇ ਸਾਡੀ ਜਿਹੜੀ ਇਹ ਇੱਕੀ ਸਿੰਘਾਂ ਦੀ ਰੈਜੀਮੈਂਟ ਸੀਗੀ, ਉਹਨਾਂ ਨੇ ਡਟ ਕੇ ਜਿਹੜਾ ਮੁਕਾਬਲਾ ਕੀਤਾ ਹੈ, ਉਸ ਮੁਕਾਬਲੇ ਦੇ ਵਿੱਚ ਜਿਹੜੇ ਸ਼ਹੀਦ ਹੋਏ ਸਿੰਘ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਵਾਸਤੇ ਇਹ ਸਮਾਗਮ ਜਿਹੜਾ ਹੈ ਹਰ ਸਾਲ ਇੱਥੇ ਕੀਤਾ ਜਾਂਦਾ ਹੈ।
ਅਸੀਂ ਇਹਨਾਂ ਦੇ ਬਹੁਤ ਹੀ ਰਿਣੀ ਹਾਂ। ਸਾਡਾ ਜੋ ਪਰਿਵਾਰ ਹੈ, ਆਦਮਪੁਰ ਦੇ ਕੋਲ ਪਿੰਡ ਢੰਡੌਰ ਪੈਂਦਾ ਹੈ। ਇਹ ਕਾਫੀ ਜਿੰਨੇ ਵੀ ਇਹ ਸਿੰਘ ਇੱਕੀ ਸਿੰਘ ਹੋਏ ਆ, ਉਹਨਾਂ ਦੇ ਵਿੱਚੋਂ ਕਾਫੀ ਪਰਿਵਾਰ ਸਾਡੇ ਪਿੰਡਾਂ ਦੇ ਲਾਗੇ ਆ, ਜਿਵੇਂ ਲਾਗੇ ਲਾਗੇ ਪਿੰਡ ਪੈਂਦੇ ਆ, ਉਹਨਾਂ 'ਚੋਂ ਪਰਿਵਾਰਾਂ ਨੇ ਸ਼ਹੀਦ ਪਾ- ਸ਼ਹੀਦੀ ਪਾਈ ਆ। ਅਸੀਂ ਕਿਉਂਕਿ ਸਾਡੇ ਜੋ ਫਾਦਰ ਸਾਹਿਬ ਸੀ, ਉਹਨਾਂ ਦੇ ਬਾਬਾ ਜੀ ਸਾਡੇ ਪੜਦਾਦੇ ਲੱਗੇ, ਇਹਨਾਂ ਨੇ ਦੇਸ਼ ਕੌਮ ਦੇ ਲਈ ਆਪਣੀ ਕੁਰਬਾਨੀ ਕਰਕੇ ਸਾਨੂੰ ਇੱਕ ਇਹੋ ਜਿਹਾ ਉਹਨਾਂ ਨੇ ਇਤਿਹਾਸ ਸਿਰਜਿਆ ਕਿ ਸਾਨੂੰ ਅੱਜ ਉਹਨਾਂ ਨੇ ਸੰਗਤ ਦੇ ਵਿੱਚ ਜੋ ਕਿ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਨੇ ਜੋ ਸਾਰਾ ਪ੍ਰਬੰਧ ਕੀਤਾ।
ਇਸ ਮੌਕੇ ਸ਼ਹੀਦਾਂ ਦੇ ਪਰਿਵਾਰ ਵਾਲਿਆਂ ਦੇ ਸਮੇਤ ਸੰਗਤ ਨੇ ਇੱਥੇ ਪਹੁੰਚ ਕੇ ਸ਼ਹੀਦਾਂ ਦੀ ਸ਼ਹੀਦੀ ਨੂੰ ਸਜਦਾ ਕੀਤਾ। ਉੱਨੀਵੀਂ ਸਦੀ ਦੇ ਅਖੀਰਲੇ ਦਹਾਕੇ ਦਾ ਇਹ ਉਹ ਸਮਾਂ ਸੀ ਜਦੋਂ ਉੱਤਰ ਪੱਛਮੀ ਸਰਹੱਦੀ ਸੂਬੇ ਦੇ ਪਠਾਣਾਂ ਨੇ ਅੰਗਰੇਜ਼ਾਂ ਵੱਲੋਂ ਵਪਾਰੀਆਂ ਤੋਂ ਹਮਲਿਆਂ ਨੂੰ ਬਚਾਉਣ ਦੀ ਨੀਤੀ ਦੇ ਵਿਰੁੱਧ ਵਿਦਰੋਹ ਕਰਦਿਆਂ ਜਿਹਾਦ ਛੇੜਿਆ ਹੋਇਆ ਸੀ। ਇਸ ਜਿਹਾਦ ਦੇ ਵਿਰੁੱਧ ਫੌਜ ਨੇ ਇਸ ਇਲਾਕੇ ਵਿੱਚ ਬਹਾਦਰ ਸਿੱਖ ਰੈਜੀਮੈਂਟ ਨੂੰ ਤਾਇਨਾਤ ਕਰ ਦਿੱਤਾ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਲਗਭਗ ਅੱਠ ਹਜ਼ਾਰ ਅਫਗਾਨੀ ਅਫਰੀਦੀਆਂ ਨੇ ਸਾਰਾਗੜ੍ਹੀ ਚੌਂਕੀ ਦੇ ਛੋਟੇ ਆਕਾਰ ਨੂੰ ਦੇਖਦੇ ਹੋਏ ਸਾਰਾਗੜ੍ਹੀ ਤੇ ਹਮਲਾ ਕਰ ਦਿੱਤਾ, ਜਿੱਥੇ ਸਿੱਖ ਰੈਜੀਮੈਂਟ ਦੇ ਬਾਈ ਬਹਾਦਰ ਸਿਪਾਹੀ ਤਾਇਨਾਤ ਸਨ। ਸਿੱਖ ਸੈਨਿਕ ਸਾਰਾਗੜ੍ਹੀ ਪੋਸਟ ਦੀ ਰੱਖਿਆ ਖਾਤਰ ਲਗਾਤਾਰ ਛੇ ਘੰਟੇ ਦੁਸ਼ਮਣ ਦੀ ਆਖਰੀ ਗੋਲੀ ਤੇ ਆਪਣੇ ਆਖਰੀ ਸਾਹ ਤੱਕ ਲੜਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ, ਪਰ ਦੁਸ਼ਮਣ ਨੂੰ ਇੱਕ ਇੰਚ ਟੁਕੜਾ ਵੀ ਲੈਣ ਨਾ ਦਿੱਤਾ।
ਇਹਨਾਂ ਸੂਰਬੀਰਾਂ ਦੇ ਬਹਾਦਰ ਕਾਰਨਾਮੇ ਉਪਰੰਤ ਬਰਤਾਨਵੀ ਪਾਰਲੀਮੈਂਟ ਨੇ ਇਕੱਠੇ ਹੋ ਕੇ ਬਹਾਦਰ ਸਿਪਾਹੀਆਂ ਨੂੰ ਸ਼ਰਧਾਂਜਲੀ ਦਿੱਤੀ ਸੀ ਤੇ ਇੱਕੀ ਜਾਂਬਾਜ਼ ਸ਼ਹੀਦ ਸਿਪਾਹੀਆਂ ਨੂੰ ਭਾਰਤੀ ਫੌਜ ਦੇ ਉਸ ਵੇਲੇ ਦੇ ਸਭ ਤੋਂ ਵੱਡੇ ਬਹਾਦਰੀ ਪੁਰਸਕਾਰ ਇੰਡੀਅਨ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ ਸੀ। ਸੰਸਾਰ ਦੀਆਂ ਅੱਠ ਇਤਿਹਾਸਿਕ ਜੰਗਾਂ ਵਿੱਚੋਂ ਇੱਕ ਸਾਰਾਗੜ੍ਹੀ ਦੀ ਜੰਗ ਨੂੰ ਬਣਦਾ ਮਾਨ ਸਨਮਾਨ ਨਾ ਦਿੱਤੇ ਜਾਣ ਕਰਕੇ ਭਾਵੇਂ ਅੱਜ ਫੋਰਗੋਟਨ ਸਾਰਾਗੜ੍ਹੀ ਬੈਟਲ ਦੇ ਨਾਂ ਨਾਲ ਇਸ ਨੂੰ ਜਾਣਿਆ ਜਾਂਦਾ ਹੈ, ਪਰ ਐਸਜੀਪੀਸੀ ਵੱਲੋਂ ਜ਼ਰੂਰ ਹਰ ਸਾਲ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਅੰਮ੍ਰਿਤਸਰ ਦੇ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵਿਖੇ ਸਨਮਾਨਿਤ ਕੀਤਾ ਜਾਂਦਾ ਹੈ।